ਮੈਂ ਨਰਨਾ ਸੁਲੰਦਰ ਕੁਮਾਰ ਆ ਜੀ ਮੈਂ ਸਫਾਈ ਸੇਵਕ ਯੂਨੀਅਨ ਪੰਜਾਬ ਸ਼ਾਖਾ ਸਮਰਾਲਾ ਤੋਂ ਯੂਨੀਅਨ ਪ੍ਰਧਾਨ ਆ ਗੱਲ ਗੱਲਬਾਤ ਕੀਤੀ ਗਈ ਹੈ ਗੱਲਬਾਤ ਹੀ ਹੋਈ ਹੈ ਸਾਡੇ ਦੋ ਮਲਾਜ਼ਮ ਉਸ ਮਾਰਕੀਟ ਚ ਰੋਜ਼ ਹੀ ਕੂੜਾ ਚੱਕਣ ਜਾਂਦੇ ਨੇ ਤੇ ਉਹਨਾਂ ਦੀ ਤਾਂ ਰੋਜ਼ ਦੀ ਡਿਊਟੀ ਆ ਉੱਥੇ ਹੀ ਗੱਡੀ ਖੜੂਗੀ ਕੂੜਾ ਪਾਉਣਗੇ ਉਹ ਗੱਡੀ ਖੜਾਉਣ ਤੇ ਇਹਨਾਂ ਦੀ ਕਿਤੇ ਬਹਿਸ ਹੋ ਗਈ ਉਹ ਮੁੰਡੇ ਅੰਦਰੋਂ ਡੰਡੇ ਡੁੰਡੇ ਚੱਕ ਲੈ ਇਹਨਾਂ ਦੇ ਡੰਡੇ ਮਾਰੇ ਰਲ ਕੇ ਉਹਨਾਂ ਨੇ ਦੋ ਦੋ ਜਾਨੇ ਕੁੱਟੇ ਉਸ ਤੋਂ ਬਾਅਦ ਸਾਨੂੰ ਕਾਲ ਆ ਗਈ ਵੀ ਇੱਥੇ ਇਸ ਤਰ੍ਹਾਂ ਦਾ ਹੋ ਗਿਆ ਅਸੀਂ ਵੀ ਚਲੇ ਗਏ ਵੀ ਚਲੋ ਸਮਝਾਈਏ ਕੀ ਗੱਲ ਹੈ ਜਦ ਅਸੀਂ ਗਏ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਮੇਰੇ ਤੇ ਹੱਥ ਪਾ ਲਿਆ ਉਹਦਾ ਮੁੰਡੇ ਦਾ ਨਾਮ ਰਾਜਾ ਉਹ ਉਹਦਾ ਨੋ ਉਹਦੇ ਦਰਸ਼ਨ ਸਿੰਘ ਆ ਮਾਰਕੀਟ ਦਾ ਮਾਲਕ ਆ ਉਹ ਜਦ ਕੇ ਲੜਾਈ ਉੱਥੇ ਦੁਕਾਨਦਾਰ ਨਾਲ ਹੋਈ ਸੀਗੀ ਪਹਿਲਾਂ ਇਹਨਾਂ ਦੀ ਉਸ ਤੋਂ ਬਾਅਦ ਉਹ ਮਾਰਕੀਟ ਦਾ ਮਾਲਕ ਹੱਥੋਂ ਪਾਈ ਹੋ ਗਿਆ ਲਕੀਰ ਖਿੱਚ ਲਈ ਉਹਨੇ ਕਹਿੰਦਾ ਜੇ ਕਿਸੇ ਚ ਦਮ ਹੈਗਾ ਤਾਂ ਇੱਧਰ ਆਜੋ ਕਰ ਲਓ ਜਿਹੜਾ ਕੋਈ ਕੰਮ ਹੁੰਦਾ ਵਾ ਉਸ ਤੋਂ ਬਾਅਦ ਅਸੀਂ ਤਾਂ ਕੀ ਕਰਨਾ ਸੀਗਾ ਅਸੀਂ ਤਾਂ ਫਿਰ ਸਿੱਧੇ ਥਾਣੇ ਆ ਗਏ ਹੁਣ ਆਨ ਡਿਊਟੀ ਉਹਨਾਂ ਨੇ ਮੁਲਾਜ਼ਮਾਂ ਤੇ ਹੱਥ ਚੱਕਿਆ ਡੰਡੇ ਵੀ ਮਾਰੇ ਨੇ ਤੇ ਉਸ ਦੇ ਆਧਾਰ ਤੇ ਜਿਹੜੀ ਵੀ ਆਈਪੀਸੀ ਦੀ ਧਾਰਾ ਜਿਹੜੀ ਲੱਗਦੀ ਆ ਆਪਾਂ ਉਹ ਅਡਜਸਟ ਕਰਾਉਣੀ ਆ ਤੇ ਕੇਸ ਪਾਉਣਾ ਜਿਵੇਂ ਕਿ ਸਫਾਈ ਕਰਮਚਾਰੀ ਸ਼ਹਿਰ ਨੂੰ ਸਾਫ਼ ਰੱਖਣ ਦਾ ਕੰਮ ਕਰਦੇ ਆ ਆ ਦੇਖੋ ਅਜਿਹਾ ਗੁੰਡਾ ਕਰ ਵੀ ਹੋਣ ਲੱਗ ਪਿਆ ਇਹੀ ਤਾਂ ਗੱਲ ਹੈ ਸੋਚਣ ਦੀ ਵੀ ਅਸੀਂ ਤਾਂ ਸਾਡੇ ਤਾਂ ਮੁਲਾਜ਼ਮ ਦਿਨ ਪਰ ਰਾਤ ਗੰਦ ਚ ਬੜੇ ਰਹਿੰਦੇ ਨੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਇਹਨਾਂ ਲੋਕਾਂ ਨੂੰ ਮਹਾਮਾਰੀਆਂ ਤੋਂ ਬਿਮਾਰੀਆਂ ਤੋਂ ਬਚਾਉਣ ਲਈ ਇਹ ਲੋਕ ਜਮੇ ਵੀ ਨਹੀਂ ਸਮਝਦੇ ਹੈਗੇ ਇਸ ਗੱਲ ਬਈ ਇਹ ਜਿਹੜਾ ਕੰਮ ਕਰਦੇ ਨੇ ਕੋਈ ਵੀ ਨਹੀਂ ਕਰ ਸਕਦਾ ਗੰਦਦਾ ਕੰਮ ਕਰਨ ਆਂਦੇ ਨੇ ਚੱਲ ਅਸੀਂ ਇਹਨਾਂ ਨਾਲ ਸਹਮਤੀ ਰੱਖੀਏ ਸਾਰੀਆਂ ਗੱਲਾਂ ਦੀ ਇਹ ਆਪਣੇ ਆਪ ਨੂੰ ਸਮਝਦੇ ਵੀ ਅਸੀਂ ਪਤਾ ਨਹੀਂ ਸਾਹ ਲੱਗੇ ਇੱਕ ਉਥੇ ਲੇਡੀਜ਼ ਵੀ ਪਛਾਣ ਕੇ ਹੀ ਬੋਲੀ ਸੀਗੀ ਲੜਾਈ ਦੇ ਵਿੱਚ ਕਿ ਚੱਲਦੇ ਆਂ ਬਹਿਸਵਾਜੀ 'ਚ ਉਹਨੇ ਆਣ ਕੇ ਇਹ ਕਿਹਾ ਵੀ ਤੁਹਾਡਾ ਕੰਮ ਗੰਦ ਚੱਕਣ ਦਾ ਤੇ ਸਾਡਾ ਕੰਮ ਗੰਦ ਪਾਉਣ ਦਾ ਦੱਸੋ ਹੁਣ ਉਹਨੂੰ ਕੌਣ ਸਮਝਾਵੇ ਅਸੀਂ ਤਾਂ ਮੰਗ ਇਹ ਕਰਨੀਆਂ ਇੱਕ ਆਈਪੀਸੀ ਦੀ ਧਾਰਾ 332 ਲੱਗਣੀ ਆ ਉਹਦੇ ਬੰਦੇ ਤੇ ਮੁਲਾਜ਼ਮਾਂ ਤੇ ਔਨ ਡਿਊਟੀ ਹੱਥ ਚੱਕਣ ਮੁਲਾਜ਼ਮਾਂ ਤੇ ਡੰਡਾ ਫੇਰਨ ਦੀ ਜਿਹੜੀ ਲੱਗਦੀ ਆ ਆਈਪੀਸੀ ਦੀ ਧਾਰਾ 332 ਲੱਗਣੀ ਆ ਜਿਹਦੀ 3 ਤੋਂ 10 ਸਾਲ ਦੀ ਸਜ਼ਾ ਹੋਣੀ ਆ ਅਸੀਂ ਉਹ ਲਾਗੂ ਕਰਾਉਣੀ ਆ ਅਸੀਂ ਫਾਈਲ ਕਰਾਉਣਾ ਕੇਸ ਕਿਸੇ ਤਰ੍ਹਾਂ ਦਾ ਕੋਈ ਈ ਫੈਸਲਾ ਜਾਂ ਕੋਈ ਸਮਝੌਤਾ ਨਹੀਂ ਹੋਊਗਾ ਜੀ ਨਾਮ ਮੇਰਾ ਨਾਮ ਕਮਲਜੀਤ ਸਿੰਘ ਆ ਜੀ ਠੀਕ ਆਮ ਕਰਦੇ ਆ ਮੈਂ ਨਗਰ ਕੁਸ਼ਲ ਦੇ ਵਿੱਚ ਡਰਾਈਵਰ ਆ ਤੇ ਕੀ ਮਾਮਲਾ ਹੋਇਆ ਤੁਹਾਨੂੰ ਅੱਜ ਮਾਮਲਾ ਇਹ ਹੋਇਆ ਕਿ ਮੈਂ ਮਾਰਕੀਟ ਦੇ ਵਿੱਚ ਇੱਥੇ ਮਛਵਾੜਾ ਰੋਡ ਤੇ ਗੱਡੀ ਖੜਾਈ ਆ ਮੋਰੀ ਦੁਕਾਨਾਂ ਦੇ ਤੇ ਉਹ ਦੁਕਾਨਾਂ ਮਾਰਕੀਟ ਵਾਲੇ ਜਿੰਨੇ ਵੀ ਆ ਤਿੰਨ ਚਾਰ ਮੁੰਡੇ ਉਹ ਕਹਿੰਦੇ ਸਾਡੀ ਗੱਡੀ ਮੋਰੀ ਨਹੀਂ ਲਾਉਣੀ ਹੈਗੀ ਦੁਕਾਨਾਂ ਦੇ ਤੇ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ ਵੀ ਅਸੀਂ 10 ਮਿੰਟ ਤੱਕ ਅਸੀਂ ਚੱਲ ਜਾਣਾ ਆ ਤੇ ਕੂੜਾ ਪਾ ਕੇ ਤੇ ਉਹ ਗਾਲੀ-ਗਲੋਚ ਕਰਨ ਲੱਗੇ ਵੀ ਤੁਸੀਂ ਇੱਥੇ ਤੁਹਾਡੀ ਬਾਪ ਦੀ ਜਗ੍ਹਾ ਨਹੀਂ ਆ ਹੋਏ ਬੋਆ ਇਹਨਾਂ ਨੇ ਬਹੁਤ ਕੁਝ ਬੋਲੇ ਸਾਡੇ ਪ੍ਰਧਾਨ ਜੀ ਨੇ ਵੀ ਬਹੁਤ ਬੋਲੇ ਆ ਉਹ ਤੇ ਇਸੇ ਕਰਕੇ ਫਿਰ ਇਹ ਝਗੜਾ ਹੋਣ ਦੇ ਬਾਅਦ ਜਦੋਂ ਆ 6:00 ਵਜੀਆਂ ਹੀ ਮੇਰੀ ਕਿਹੜੀ ਚੀਜ਼ ਨਾਲ ਸੱਟ ਮਾਰੀ ਇਹ ਤਿੰਨ ਮੁੰਡੇ ਜਿਗੇ ਹੀ ਉਹ ਉਹ ਇੱਕ ਦਸਤਾ ਜੇ ਲੈ ਕੇ ਆਏ ਸੀਗੇ ਤੇ ਡੰਡਾ ਸੀਗਾ ਜੀ ਉਹਦੇ ਹੱਥ 'ਚ ਬੈਸਬਾਲ ਵਰਗਾ ਜੀ ਕਿੰਨੇ ਕ ਵਜੇ ਦੀ ਘਟਨਾ ਇਹ 6:11 ਵਜੇ ਦੀ ਗੱਲ ਆ ਜੀ ਸਵੇਰ ਦੀ ਕਿੰਨੇ ਕ ਜਣੇ ਸੀਗੇ ਉਹ ਉਹ ਤਿੰਨ ਚਾਰ ਜਣੇ ਸੀਗੇ ਜੀ ਕੀ ਕੰਮ ਕਰਦੇ ਉਹ ਉਹ ਤੇ ਮਾਰਕੀਟ ਆ ਜੀ ਉਹ ਦੁਕਾਨਾਂ ਆਈ ਉਹਨਾਂ ਦੀ ਓਡੇ 6:00 ਕਿੱਥੇ ਕਿੱਥੇ ਵਜੀਆਂ ਆ 7:00 ਵਜੇ ਆ ਜੀ ਤੇ ਤੂੰ ਹੀ ਤੇ ਲੱਤਾਂ ਵੱਜੀਆਂ ਜੀ ਮੇਰੇ ਇੱਥੇ ਮੱਖੀ ਜਿ ਵੱਜੀਆਂ ਜੀ ਮਾਰਿਆ ਕੀ ਸੀ ਉਹ ਦਸਤਾ ਹੀ ਵਾਜਿਆ ਜੀ ਡੰਡੇ ਵਾਜੇ ਤੂੰ ਹੀ ਤੇ ਲਾਸ਼ਾਂ ਗਈਆਂ ਮੇਰਾ ਨਾਮ ਹੀ ਰਾਜਪਾਲ ਸਿੰਘ ਆਇਆ ਹੂ ਕੋਈ ਲੜਾਈ ਝਗੜਾ ਹੋਇਆ ਕੋਈਰੇ ਥੋੜੇ ਯਾਮਲੇ ਘਰਾਂ ਦੇ ਕੋਈ ਤੁਮਹਾਂ ਕਿੰਨੀ ਜੇ ਕਰਦੇ ਮੇਜ਼ਰ ਮੇਰੇ ਵੱਲੋਂ ਕੋ ਤੁਮਾਰਤਾ ਕੀ ਕਰਨੀ ਜੀ ਕਿਉਂਕਿ ਇਹ ਤਾਂ ਮੈਂ ਜਿੱਥੇ ਲੜਾਈ ਹੋਈ ਹੈ ਪਹਿਲਾਂ ਲੜਾਈ ਹੋਈ ਹੋਰ ਕਿਸੇ ਦੀ ਹੈ ਅਸਲ ਜੇ ਆਹ ਸੀ ਓਨਰ ਆ ਉਹ ਮਾਰਕੀਟ ਦੇ ਜਿੱਥੇ ਉਹ ਮੁੰਡੇ ਦੀ ਦੁਕਾਨ ਹੈ ਇਹ ਮੁੰਡਾ ਸੀ ਮਿਊਂਸੀਪਲ ਵਾਲੇ ਕਿਤੇ ਖੈਬਰ ਪੇ ਇਹ ਗੱਲ ਕਰਨ ਲੱਗੇ ਜੀ ਇੱਥੇ ਕੂੜਾ ਸਿੱਟਦੇ ਆ ਮੈਂ ਕਿਹਾ ਵੀਰੇ ਮੇਰੀ ਪਰਸਨਲ ਜਗਾ ਵਾ ਉਹਦੇ ਮੇਰਾ ਘਰ ਵੀ ਆ ਉੱਪਰ ਸਾਰਾ ਕੁਝ ਆ ਬੱਚੇ ਵੀ ਆ ਵੀ ਉਰੇ ਆ ਚੀ ਨਾ ਕਰਿਓ ਫਿਰ ਤਾਂ ਇੰਨੀ ਗੱਲੇ ਹੋ ਰਹੀ ਸੀ ਇਹਨਾਂ ਦਾ ਕੋਈ ਸੁਪਰਵਾਈਜ਼ਰ ਹੈ ਮੈਨੂੰ ਨਾਮ ਨਹੀਂ ਪਤਾ ਕੀ ਹੈ ਕਿਉਂਕਿ ਉਹ ਇਹੀ ਕਹਰੇ ਮੈਂ ਸੁਪਰਵਾਈਜ਼ਰ ਆ ਉਹਨੇ ਇਹਨਾਂ ਨੂੰ ਇਕੱਠਾ ਕਰਕੇ ਇਹ ਲੋਕੀਂ ਮੁੰਡੇ ਲੜਨ ਉਹ ਮੁੰਡੇ ਉਹਨੂੰ ਕੁੱਟਣ ਲੱਗੇ ਸੀ ਅਸੀਂ ਸਾਰੇ ਮਾਰਕੀਟ ਵਾਲੇ ਮੈਂ ਨਾਲ ਹੋਰ ਵੀ ਸੀ ਮਾਰਕੀਟ ਵਾਲੇ ਇਹ ਨਹੀਂ ਕਿ ਮੈਂ ਇਕੱਲਾ ਹੀ ਸੀ ਅਸੀਂ ਉਹਨੂੰ ਬਚਾਉਣ ਲੱਗੇ ਸੀ ਜਦੋਂ ਦੇਖੇਗੇ ਇਹਨਾਂ ਕਾਟਾ ਅਸੀਂ ਉਹਨੂੰ ਪਿੱਛੇ ਦਾ ਖੇਤ 'ਤੇ ਲੈ ਗਏ ਮੈਂ ਜਾਣ ਕੇ ਉਹਨੂੰ ਦੁਕਾਨ ਦੇ ਅੰਦਰ ਵਾਰਤਾ ਸੀ ਮੈਂ ਉੱਪਰ ਪਹੁੰਚਿਆ ਮੇਰਾ ਘਰ ਵੀ ਉੱਪਰੇ ਆ ਮਾਰਕੀਟ ਦੇ ਉੱਪਰੇ ਬਣਾਇਆ ਆਪਣਾ ਘਰ ਉਹਦੇ ਸਵਾ ਨੰਬਰ ਤੇ ਕਹਾਲ ਕਿ ਜੀ ਕਿਉਂ ਰਿਹਾ ਕਰਕੇ ਆਏ ਹੋ ਹੁੰਦੇ ਆ ਬਾਦ ਕੀ ਤੁਸੀਂ ਪਹੁੰਚੋ ਤੇ ਚਲੋ ਪਹੁੰਚੇ ਥੋੜੇ ਟਾਈਮ ਬਾਅਦ ਪਹੁੰਚ ਗਈ ਜਾਂ ਤਾਂ ਇਹਨਾਂ ਨੇ ਵੀ ਪਤਾ ਨਹੀਂ ਕੀ ਕਹਿੰਦੇ ਹਾਂ ਹਸਪਤਾਲ ਦੇ ਵਿੱਚ ਜਾ ਕੇ ਦਾਖਲ ਹੋ ਗਏ ਮੈਨੂੰ ਹੁਣੇ ਪਤਾ ਲੱਗਿਆ ਜਸ ਨਗਰ ਕੌਂਸਲ ਕਮੇਟੀ ਦਾ ਕਰਮਚਾਰੀ ਹੈ ਨਗਰ ਕੌਂਸਲ ਦਾ ਹਾਂਜੀ ਉਹਦੇ ਵੱਲੋਂ ਜਾਂਚ ਲਾਏ ਜਾ ਰਹੇ ਨੇ ਕਿ ਜਿਹੜੀ ਉਹ ਪ੍ਰੋਪਰਟ ਮਾਰਕੀਟ ਗਈ ਉਹਦੇ ਕੋਈ ਤੇ ਵੀ ਕਾਫੀ ਨਿਸ਼ਾਨੀ ਹੈ ਮੇਰਾ ਪੰਜਾਉਣਿਆਂ ਨੇ ਫਿਰ ਸੱਟ ਲੱਗੀ ਹੋਈ ਹੈ ਹਾਂਜੀ ਉਹ ਕਿੱਦਾਂ ਕੀ ਉਹਨੂੰ ਪੁੱਛਿਆ ਕਿ ਉਹ ਮੈਨੂੰ ਜਾਣਦਾ ਹੈ ਮੇਰੀ ਉਹਦੇ ਨਾਲ ਲੜਾਈ ਸੀ ਕਿ ਜਿਹੜਾ ਮੈਂ ਉਹਦੇ ਮਾਰੂੰਗਾ ਜਿਹਦੀ ਲੜਾਈ ਸੀ ਉਹ ਕੁੱਟੂਗਾ ਕਿ ਕੋਈ ਜਿਹੜਾ ਬੰਦਾ ਛਡਾਣ ਲੱਗਿਆ ਜਾ ਉਹ ਤੇ ਜਸ ਜਿਹਦੀ ਮਲਕੀਅਤ ਵਾਲੀ ਥਾਂ ਵਾ ਜੇ ਉਹ ਕਹੂਗਾ ਵੀ ਯਾਰ ਐਸੇ ਗੱਦਨਾ ਬਹੁਤ ਹੀ ਸਾਈਡ ਤੇ ਹੋਇਓ ਕਿ ਜੋ ਕਰਨਾ ਆਪਦਾ ਜਿਹਨਾਂ ਨਾਲ ਹੋਈ ਆਂ ਤੇਰੇ ਜਿੰਦੂ ਇਹਦੇ ਵਿੱਚ ਮੈਂ ਇੰਨੀ ਗੱਲ ਕਹਿਣਾ ਉਹ ਕਿ ਮੇਰਾ ੱੱਕੇ ਨਾਲ ਨਾਮ ਲਿਆ ਜਾ ਰਿਹਾ ਵਾ ਇਹ ਨਹੀਂ ਪਤਾ ਕਿਉਂ ਮੇਰੇ ਯਾਰ ਆਪੋ ਨਾਲ ਪੜਾਈ ਵੀ ਦਾ ਸੱਚੀ ਗੱਲ ਦੱਸ ਦਿਆ ਮੈਂ ਤਾਂ ਉੱਪਰ ਚੜ ਗਿਆ ਆਪਾਂ ਇਹ ਜਿਹੜੀ ਕੁੱਟਮਾਰ ਵਾਲਾ ਵਾ ਮੈਨੂੰ ਤਾਂ ਪਤਾ ਨਹੀਂ ਜਿਹੜੀ ਪਹਿਲਾਂ ਲੜਾਈ ਹੋਈ ਹੋਵੇ ਇਹਨਾਂ ਦੀ ਉਹ ਬੰਦੇ ਨਾਲ ਆਪਣੇ ਵੱਲੋਂ ਕੋਈ ਕੁੱਟਮਾਰ ਨਹੀਂ ਕਿਸੇ ਨਾਲ ਕਿਉਂਕਿ ਮੈਂ ਇਹਨੂੰ ਜਿਹੜੇ ਜਾਣਦਾ ਹੀ ਨਹੀਂ ਹੈਗਾ ਮੈਂ ਨਾ ਘਰੇ ਵੀ ਨਹੀਂ ਰਹਿੰਦਾ ਹੈਗਾ ਮੇਰੀ ਮਿਸੇਜ ਆ ਉਹ ਸਾਰਾ ਕੁਝ ਅੱਥਰਾਂ ਦੇਖ ਲਈ ਆ ਮੈਂ ਖੇਤੀਬਾੜੀ ਦਾ ਸਿਧਾਰਨ ਬੰਦਾ ਹਾਂ ਆਪਾਂ ਤਾਂ ਸਵੇਰੇ ਚਲੇ ਜਾਈਏ ਸ਼ਾਮ ਨੂੰ ਆਂ